ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲੱਗਿਆ ਹੋਇਆ ਜੀ 7301 ਵੱਢਣ। ਗਿਰੀ ਹੋਈ ਆ ਜੀਰੀ ਸਾਰੀ, ਬਹੁਤ ਨੁਕਸਾਨ, ਬਹੁਤ ਦਾਣਾ ਖਰਾਬ ਹੋਇਆ। ਬਹੁਤ ਨੁਕਸਾਨ ਆ ਜੀਰੀ ਦਾ। ਆਹੀ ਭੈੜਾ ਵੀ ਨੂੰ ਗਿਰਨੇ ਦੀ ਆਦਤ ਆ ਤੇ ਨੁਕਸਾਨ ਬਹੁਤ ਜ਼ਿਆਦਾ, ਜਿੰਨਾ ਕਹਿ ਦੋ ਘੱਟੋ ਘੱਟ ਬਹੁਤ। ਦੇਖੋ। ਭਾਈ, ਬਹੁਤ ਝੜਦਾ 7301, ਇੰਨਾ ਨੁਕਸਾਨ।
ਚਾਚਾ, ਜੀਰੀ ਕਰਕੇ ਰੋ ਦੀਏ।
ਹੈਂ, ਸਾਲਾ ਰੋਣ ਵਾਲਾ ਹੀ ਕੰਮ ਆ। ਇਹ ਕਿਵੇਂ ਪਈ ਆ ਲੈ।
बीज वाला के कहो कंपनी बंद कर देगा।
ਇਹ ਬੀਏ ਬੰਦ ਕਰਾਉਣਾ ਪੈਣਾ। ਫੇਲ ਆ ਜੀ, ਫੇਲ। 7301 ਬੀਜ, ਬੁਰਾ ਹਾਲ। ਇਹ ਤਾਂ ਬੰਦੇ ਕਰ ਦੇਣ ਤਾਂ ਚੰਗਾ। ਲੋ ਦੇਖੋ ਬਾਈ, ਦੇਖ ਨਹੀਂ ਹੁੰਦਾ ਹਾਲ ਸਾਲਾ। ਇੱਕ ਤਾਂ ਜੀ ਕਰਦਾ ਵੀ ਪਰੇ ਜਾ ਕੇ ਬਹਿ ਜਾਈਏ। ਬਹੁਤ ਬੁਰਾ ਹਾਲ ਹੈ ਜੀ। 7301 ਬੀਜ ਝੜਦਾ ਬਹੁਤ ਆ, ਬਹੁਤ ਝੜ ਗਿਆ। ਚਲੋ ਦੇਖਦੇ ਆ ਕਿਆ ਬਣਦਾ। ਇਹ ਤਾਂ ਫੇਲ ਆ ਬੀਜ, ਉਹ ਫੇਲ ਆ। ਲਓ ਜੀ, ਚੌਲ ਦੇਖੋ, ਟੋਟਾ। ਬਹੁਤ ਜ਼ਿਆਦਾ ਨੁਕਸਾਨ ਆ, ਦੇਖ ਨਹੀਂ ਹੁੰਦਾ। ਬਾਕੀ ਦੇਖਦੇ ਆ ਝਾੜ ਕਿਆ ਕਹਿੰਦਾ। ਜੇ ਝਾੜ ਵਧੀਆ ਨਿਕਲਿਆ ਫੇਰ ਪਾਸ ਆ, ਪਰ ਆਹ ਨਹੀਂ ਨਾ ਦੇਖ ਹੁੰਦਾ ਜਿਹੜਾ ਖੇਤ ਚ ਖਿੰਡਦਾ ਸਾਲਾ। ਘੱਟੋ ਘੱਟ ਸਾਲਾ 2 ਕੁਆਂਟਲ ਖਿੰਡ ਗਈ ਹੁਣ। ਕਣਕ ਦਾ ਬੀਜ ਆਪਾਂ 50 ਕਿੱਲੋ ਪਾਉਂਦੇ ਹੁੰਦੇ ਆ, ਦਾਣਾ ਦਾਣਾ ਦੇ ਦਿੰਦਾ, ਇਹਦਾ ਗਰੇ ਲੱਗੇ ਪਏ ਆ। ਲਓ ਜੀ, ਟੋਟਾ ਵੀ ਬਹੁਤ ਹੁੰਦਾ ਵਿੱਚ ਚੌਲ ਦਾ ਜੀ। ਓ ਭੈਣ ਚੋ ਉਈਓ ਝੜੀ ਜਾਂਦੀ ਆ, ਤੂੰ ਹੋਰ ਝਾੜੀ ਆ। ਭੈਣ ਚੋ ਨੀਂਦ ਆਉਂਦੀ ਆ ਤੁਹਾਨੂੰ।
ਉਹਨਾਂ ਨੂੰ ਮੋੜ ਲੈ ਭੈਣ ਚੋ, ਇੱਧਰ ਨੂੰ ਤਾਂ ਜ਼ਰੂਰ ਲਿਆਉਣੀਆਂ ਇਹ। ਲਓ ਦੱਸੋ ਇਹਨਾਂ ਦਾ ਕਿਆ ਹੱਲ ਕਰੇ ਬੰਦਾ। ਪੱਕੀ ਜੀਰੀ ਆ, ਵਿੱਚ ਨੂੰ ਕੱਢਤੀਆਂ। ਉਹ ਮੋਟੂ ਜਾਈ ਇਹਨੂੰ ਭਜਾਈ ਪਰੇ ਨੂੰ। ਇਹਨਾਂ ਨੂੰ ਕੋਈ ਰੋਕ ਨਹੀਂ ਹੈਗੀ, ਕੋਈ ਸਰਕਾਰ ਨਹੀਂ ਰੋਕਦੀ, ਕੋਈ ਕੁਛ ਨਹੀਂ ਕਰਦਾ। ਸੜਕਾਂ ਦੇ ਕੰਢੇ ਉਹ ਸਾਰਾ ਖਰਾਬ ਕਰਦੇ ਆ। ਦੱਸੋ। ਉਹ ਲੈ ਜਾ, ਲੈ ਜਾ, ਉਧਰ ਨੂੰ ਲੈ ਜਾ ਇਹਨਾਂ ਨੂੰ, ਫੇਰ ਵੜ ਜਾਣੀਆਂ ਇਹ।